ਹਾਂ ਵੀ ਦੋਸਤੋ, ਸੰਦੀਪ ਨਾਗਰਾ ਤੇ ਸੰਦੀਪ ਤੁਲਾਹਾ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਜਿਹੜੀਆਂ ਪੋਸਟਾਂ ਆਈਆਂ ਨੇ ਸੰਗਰੂਰ ਹੋਮੀ ਭਾਬਾ ਕੈਂਸਰ ਹਸਪਤਾਲ ਦੇ ਵਿੱਚ, ਇਹ ਜਿਹੜੀਆਂ ਪੋਸਟਾਂ ਆਈਆਂ ਨੇ ਨਾ, ਇੰਟਰਵਿਊ ਬੇਸ ਤੇ ਹੋਣੀਆਂ ਨੇ। ਬੰਦੇ ਦਾ ਸਿੱਧਾ ਡਾਇਰੈਕਟ ਇੰਟਰਵਿਊ ਹੋਣਾ ਤੇ ਸਿਲੈਕਟ ਕੀਤੇ ਜਾਣੇ ਨੇ। ਇਹ ਇੰਟਰਵਿਊ ਹੋਣਾ ਵੀਰੇ 21 ਤਰੀਕ ਤੇ 20 ਤਰੀਕ ਦਾ, ਸੌਰੀ, 20 ਤਰੀਕ ਤੇ 21 ਤਰੀਕ ਦਾ, 11ਵੇਂ ਮਹੀਨੇ ਦੀ 20 ਤਰੀਕ ਤੇ 21 ਤਰੀਕ, ਠੀਕ ਹੈ। ਇੰਟਰਵਿਊ ਹੋਣਾਗਾ 9:30 ਤੋਂ 11 ਵਜੇ ਤੱਕ। ਇਹ ਪੋਸਟਾਂ ਦੇ ਮੁਤਾਬਕ ਇੰਟਰਵਿਊ ਹੋਣਾਗਾ, ਠੀਕ ਹੈ। ਆਪਾਂ ਤੁਹਾਨੂੰ ਦੱਸਦੇ ਹਾਂ ਇਹ ਪੋਸਟਾਂ ਕਿਹੜੀਆਂ ਕਿਹੜੀਆਂ ਨੇ ਤੇ ਕੀ ਕੀ ਕੁਆਲੀਫਿਕੇਸ਼ਨ ਮੰਗੀ ਹੈਗੀ। ਇਹਦੇ ਵਿੱਚ ਦੇਖੋ, ਜਿਹੜਾ ਇੰਟਰਵਿਊ ਹੋਣਾ ਨਾ ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ, ਯਾਦ ਰੱਖ ਲਿਓ, ਤੇ ਇੰਟਰਵਿਊ ਹੋਣਾ 9:30 ਤੋਂ ਲੈ ਕੇ 11 ਵਜੇ ਤੱਕ। ਇਹਦੇ ਵਿੱਚ ਦੇਖੋ, ਇੱਕ ਇੰਟਰਵਿਊ ਹੋਣਾ 20 ਤਰੀਕ ਨੂੰ, ਇੱਕ ਹੋਣਾ 21 ਤਰੀਕ ਨੂੰ। ਉਹ ਪੋਸਟਾਂ ਦੇ ਮੁਤਾਬਕ ਹੋਣਾਗਾ, ਆਪਾਂ ਤੁਹਾਨੂੰ ਦੱਸ ਦਿਆਂਗੇ। ਇੱਕ ਇਹਦੇ ਵਿੱਚ ਦੇਖੋ ਕਲਰਕ ਰੱਖਣੇ ਆ, ਪੋਸਟ ਇੱਕ ਹੈਗੀ, ਫੀਮੇਲ ਹੈ, ਮਤਲਬ ਕਿ ਕੁੜੀ ਲਈ ਕੁੜੀ ਕਲਰਕ ਰੱਖਣੀ ਹੈਗੀ। ਇਹਦੇ ਵਿੱਚ ਦੇਖੋ ਜਿਹੜੀ ਕੁਆਲੀਫਿਕੇਸ਼ਨ ਹੈਗੀ ਉਹ ਗ੍ਰੈਜੂਏਸ਼ਨ ਮੰਗੀ ਹੈਗੀ ਹੈ, ਤੇ ਇਹਦੇ ਨਾਲ ਨਾ ਤੁਹਾਨੂੰ ਕੰਪਿਊਟਰ ਟਾਈਪਿੰਗ ਆਉਣੀ ਜ਼ਰੂਰੀ ਹੈ, MS office ਦਾ ਜਿਹੜਾ ਵਰਕ ਆਉਣਾ ਚਾਹੀਦਾ, 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ। ਇਹਦੇ ਵਿੱਚ ਦੇਖੋ ਜਿਹੜੀ ਉਮਰ ਹੈਗੀ ਨਾ 18 ਤੋਂ 27 ਸਾਲ ਹੋਣੀ ਜ਼ਰੂਰੀ ਹੈ, ਤੇ ਜਿਹੜੇ ਕੈਟਾਗਰੀ SC BC ਉਹਨਾਂ ਨੂੰ ਛੋਟ ਦਿੱਤੀ ਜਾਊਗੀ। BC category ਨੂੰ 3 ਸਾਲਾਂ ਦੀ ਹੈ ਤੇ SC ਤੇ ST category ਨੂੰ 5 ਸਾਲਾਂ ਦੀ ਹੈ, ਠੀਕ ਹੈ। ਮੰਨ ਲਈ 5 ਸਾਲ ਪਲੱਸ ਕਰਕੇ ਤੁਹਾਨੂੰ ਜਿਵੇਂ 27 ਹੈ ਪਲੱਸ 32 ਸਾਲ ਦੀ ਉਮਰ ਮਿਲ ਜੂਗੀ। ਪੋਸਟ ਇੱਕ ਹੈਗੀ ਤੇ ਤਨਖਾਹ 19,760 ਰੁਪਏ ਹੈਗੀ। ਤੇ ਅਗਲੀ ਹੈ ਜਿਹੜੀ ਪੋਸਟ ਹੈ ਹਾਊਸਕੀਪਿੰਗ ਸੁਪਰਵਾਈਜ਼ਰ ਦੀ, ਇਹ ਵੀ ਕੁੜੀ ਲਈ ਹੈਗੀ, ਪੋਸਟ ਇੱਕ ਹੈਗੀ, ਤਨਖਾਹ ਹੈਗੀ ਹੈ 23,220 ਰੁਪਏ। ਇਹਦੇ ਲਈ ਦੇਖੋ ਕੁਆਲੀਫਿਕੇਸ਼ਨ ਹੈ ਜਿਹੜੀ ਡਿਪਲੋਮਾ ਜਾਂ ਡਿਗਰੀ ਹੋਣੀ ਚਾਹੀਦੀ ਹੈ ਸੈਨੀਟਰੀ ਵਿੱਚ, ਮਤਲਬ ਕਿ ਜਾਂ ਫਿਰ ਤੁਹਾਡੇ ਕੋਲ ਹੋਟਲ ਮੈਨੇਜਮੈਂਟ ਦਾ ਡਿਪਲੋਮਾ ਹੋਣਾ ਚਾਹੀਦਾ, 1 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ। ਉਮਰ ਹੈ ਜਿਹੜੀ 18 ਤੋਂ 30 ਸਾਲ ਦੀ ਹੈ, ਤੇ ਤੁਹਾਨੂੰ ਦੱਸਿਆ SC BC category ਲਈ ਉਮਰ ਦੀ ਛੋਟ ਹੈਗੀ। ਤੇ ਅਗਲੀ ਪੋਸਟ ਹੈ ਜਿਹੜੀ, ਉਹਦਾ ਵੀ ਇੰਟਰਵਿਊ 20 ਤਰੀਕ ਦਾ ਹੈਗਾ, ਫੀਲਡ ਵਰਕਰ ਦੀ। ਇਹਦੇ ਲਈ ਨਾ ਪਲੱਸ 2 ਹੋਣੀ ਜ਼ਰੂਰੀ ਹੈਗੀ ਤੇ 1 ਸਾਲ ਦਾ ਜਿਹੜਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈਗਾ ਹੈਲਥ ਕੇਅਰ ਦਾ। ਉਮਰ ਹੈਗੀ ਜਿਹੜੀ 18 ਸਾਲ ਤੋਂ 30 ਸਾਲ ਦੀ ਹੈ, ਪੋਸਟ ਇੱਕ ਹੈਗੀ, ਤਨਖਾਹ ਹੈਗੀ ਹੈ 19,100 ਰੁਪਏ, ਠੀਕ ਹੈ। ਤੇ ਅਗਲੇ ਦਿਨ ਦੀ ਇੰਟਰਵਿਊ ਹੈਗੀ 21 ਤਰੀਕ ਦੀ, ਠੀਕ ਹੈ। ਇਹਦੇ ਲਈ ਦੇਖੋ ਟੈਕਨੀਸ਼ੀਅਨ ਰੱਖਣਾ ਗਾ, ਇਲੈਕਟ੍ਰੀਕਲ ਦਾ ਮਤਲਬ ਕਿ ਡਿਪਲੋਮਾ ਹੋਣਾ ਜ਼ਰੂਰੀ ਹੈ ਜਾਂ ਮਤਲਬ ਕਿ ਇਲੈਕਟ੍ਰੀਸ਼ਨ ਦੀ IT ਹੋਣੀ ਜ਼ਰੂਰੀ ਹੈ, ਠੀਕ ਹੈ। ਇਹਦੇ ਨਾਲ ਨਾ 10ਵੀਂ ਨਾਲ IT ਮੰਗੀ ਹੈਗੀ, 2 ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈਗਾ, ਨਾ ਸੌਰੀ, 3 ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ, 2 ਸਾਲਾਂ ਕੋਰਸ ਕੀਤਾ ਹੋਣਾ ਚਾਹੀਦਾ ITI ਦਾ, ਤੇ ਜਿਹੜਾ ਸਰਟੀਫਿਕੇਟ ਹੈਗਾ ਉਹ NCVT ਤੋਂ ਹੋਣਾ ਚਾਹੀਦਾ ਹੈਗਾ। ਇੱਕ DST ਹੁੰਦੇ ਨੇ, ਉਹ ਨਹੀਂ ਚੱਲਣਗੇ, NCVT ਚੱਲਣਗੇ। ਤੇ ਉਮਰ ਹੈ ਜਿਹੜੀ 18 ਤੋਂ 30 ਸਾਲ ਦੀ ਹੈ, ਪੋਸਟ ਇੱਕ ਹੈਗੀ, ਤਨਖਾਹ 19,760 ਰੁਪਏ। ਅਗਲਾ ਇੰਟਰਵਿਊ 21 ਤਰੀਕ ਦਾ ਜਿਹੜਾ, ਉਹ ਵੀ ਟੈਕਨੀਸ਼ੀਅਨ ਦਾ। ਇਹਦੇ ਵਿੱਚ ਨਾ ਮੈਡੀਕਲ ਗੈਸ ਪਾਈਪ ਸਿਸਟਮ ਦਾ ਜਿਹੜਾ ਟੈਕਨੀਸ਼ੀਅਨ ਰੱਖਣਾ ਗਾ। 10ਵੀਂ ਦੇ ਨਾਲ ITI ਹੋਣੀ ਜ਼ਰੂਰੀ ਹੈ। ਜਿਹੜੀ ITI ਹੋਣੀ ਚਾਹੀਦੀ ਨਾ, ਮਕੈਨੀਕਲ ਦੀ ਹੋਣੀ ਚਾਹੀਦੀ ਹੈਗੀ। ਸਰਟੀਫਿਕੇਟ ਹੈ ਜਿਹੜਾ NCVT ਦਾ ਹੋਣਾ ਚਾਹੀਦਾ ਹੈਗਾ, ਠੀਕ ਹੈ। ਤੇ ਇਹਦੇ ਵਿੱਚ ਐਕਸਪੀਰੀਅੰਸ ਜਿਹੜਾ 1 ਸਾਲ ਦਾ ਹੈਗਾ। ਉਮਰ ਹੈਗੀ 18 ਤੋਂ 30 ਸਾਲ। ਇਹ 'ਚ ਵੀ ਪੋਸਟ ਇੱਕ ਹੈਗੀ, ਤਨਖਾਹ ਸੇਮ ਹੀ ਹੈਗੀ, 19,760 ਰੁਪਏ, ਠੀਕ ਹੈ। ਤੇ SCBC ਨੂੰ ਛੋਟ ਦਿੱਤੀ ਜਾਊਗੀ ਉਮਰ ਦੀ। ਤੇ ਇਹਦੇ ਵਿੱਚ ਨਾਲ ਜਿਹੜੇ ਤੁਸੀਂ ਪ੍ਰੂਫ ਲੈ ਕੇ ਜਾਣੇ ਨੇ ਨਾ, ਆਪਦਾ ਡੇਟ ਆਫ ਬਰਥ the proof ਲੈ ਕੇ ਜਾਣਾ, ਜਿਵੇਂ 10ਵੀਂ ਦਾ ਜਾਂ ਜਨਮ ਸਰਟੀਫਿਕੇਟ, ਠੀਕ ਹੈ, ਜਾਂ ਸਕੂਲ ਲੀਵਿੰਗ ਸਰਟੀਫਿਕੇਟ, ਰਿਜ਼ਿਊਮ ਲੈ ਕੇ ਜਾਣਾ, ਦੋ ਪਾਸਪੋਰਟ ਸਾਈਜ਼ ਫੋਟੋ ਲੈ ਕੇ ਜਾਣੀਆਂ ਨੇ, ਆਪਣੇ ਜਿਹੜੇ ਕੁਆਲੀਫਿਕੇਸ਼ਨ, ਜਿਹੜੀ ਪੋਸਟ ਦੇ ਮੁਤਾਬਕ ਜਿਹੜੀ ਕੁਆਲੀਫਿਕੇਸ਼ਨ ਮੰਗੀ ਹੈਗੀ, ਉਹਦੀ ਮਾਰਕ ਸ਼ੀਟ ਤੇ ਪਾਸਿੰਗ ਸਰਟੀਫਿਕੇਟ ਲੈ ਕੇ ਜਾਣਾ, ਠੀਕ ਹੈ। ਜਿਹੜਾ ਤੁਸੀਂ ਮਤਲਬ ਕਿ ਜਿਹੜਾ ਬੰਦਾ ਮਤਲਬ ਕਿ ਨੌਕਰੀ ਕਰ ਚੁੱਕਿਆ ਜਾਂ ਕਰ ਰਿਹਾ ਹੈਗਾ, ਉਹਨਾਂ ਨੇ ਆਪਦਾ ਐਕਸਪੀਰੀਅੰਸ ਸਰਟੀਫਿਕੇਟ ਲੈ ਕੇ ਜਾਣਾ ਹੈਗਾ, ਠੀਕ ਹੈ। ਬਾਕੀ ਐਕਸਪੀਰੀਅੰਸ ਜਿਹਦੇ ਲਈ ਮੰਗਿਆ ਉਹ ਤਾਂ ਜ਼ਰੂਰੀ ਹੈ, ਜ਼ਰੂਰੀ ਹੈ। ਜਿਹੜੇ ਬੰਦੇ ਹੁਣ ਕੰਮ ਕਰ ਰਹੇ ਨੇ, ਠੀਕ ਹੈ, ਉਹਨਾਂ ਲਈ ਅਪਾਇੰਟਮੈਂਟ ਜ਼ਰੂਰੀ ਹੈ ਜਾਂ ਫਿਰ ਪੇ ਸਲਿੱਪ ਜ਼ਰੂਰੀ ਹੈ ਜਿਹੜੀ ਪਿਛਲੇ ਮਹੀਨੇ ਦੀ ਹੋਈ ਹੈ। ਤੇ ਇਹਦੇ ਵਿੱਚ ਲਈ ਜਿਹੜਾ ਆਪਣੇ ਤੁਹਾਡੇ ਲਈ ਪੈਨ ਕਾਰਡ ਤੇ ਆਧਾਰ ਕਾਰਡ ਇਹਨਾਂ ਨੇ ਜ਼ਰੂਰੀ ਮੰਗਿਆ ਹੈਗਾ, ਕਿਉਂਕਿ ਵੈਰੀਫਿਕੇਸ਼ਨ ਜ਼ਰੂਰੀ ਹੈ ਇਹਦੇ ਵਿੱਚ। ਤੇ ਬਾਕੀ ਡਾਕੂਮੈਂਟ ਵੀਰੇ ਤੁਸੀਂ ਸਾਰੇ ਧਿਆਨ ਨਾਲ ਲੈ ਜਿਓ, ਇੰਟਰਵਿਊ ਦਿਓ, ਬਾਕੀ ਤੁਹਾਡੀ ਕਿਸਮਤ ਹੈਗੀ। ਬੈਸਟ ਆਫ ਲੱਕ ਹੈ ਵੀਰੇ ਤੁਹਾਨੂੰ ਸਾਰਿਆਂ ਨੂੰ, ਧੰਨਵਾਦ।